ਸਿਹਤ ਵਾਸਤੇ, ਸਿੱਖਿਆ ਵਾਸਤੇ ਕਿੱਡਾ ਵੱਡਾ ਬਜਟ ਰੱਖਿਆ ਪੂਰਾ। ਹੋਰ ਦੇਖੋ, ਸੜਕਾਂ ਤੇ ਗੱਡੀਆਂ ਚੱਲਦੀਆਂ, ਪਹਿਲੀ ਵਾਰ ਹੋਇਆ ਲੱਗਦਾ ਵੀ ਦੁਬਈ 'ਚ ਫਿਰਦੇ ਹੁੰਦੇ ਆ, ਕਿੰਨੀਆਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਸੜਕ ਸੁਰੱਖਿਆ ਫੋਰਸ ਦਿੱਤੀ ਆ। ਬਹੁਤ ਵਧੀਆ ਬਜਟ ਆ ਜੀ ਇਹ, ਜਿਹੜਾ ਕਿ ਬੜੇ ਲੋਕ ਖੁਸ਼ ਹੈ ਤੇ ਅੱਜ ਦਾ ਸੁਣ ਕੇ ਖੁਸ਼ ਹੋਣਗੇ।
ਓਪੋਜੀਸ਼ਨ ਖੁਸ਼ ਨਜ਼ਰ ਨਹੀਂ ਆ ਰਹੀ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸਵਾਲ ਖੜੇ ਕਰਕੇ ਗਏ ਹੈ, ਕਹਿੰਦੇ ਐਲੋਕੇਸ਼ਨ ਜਿਹੜੀ ਤਿੰਨ ਪ੍ਰਤੀਸ਼ਤ ਹਿੱਸਾ ਹੀ ਬਚਦੀ, ਬਾਕੀ ਸਬਸਿਡੀਆਂ 'ਚ ਚਲਾ ਜਾਂਦਾ, ਕਰਜ਼ੇ 'ਚ ਚਲਾ ਜਾਂਦਾ, ਤਨਖਾਹਾਂ 'ਚ ਚਲਾ ਜਾਂਦਾ, ਤਿੰਨ ਫੀਸਦੀ 'ਚ ਕੀ ਕਰ ਲੈਣਗੇ ਉਹ ਕਹਿੰਦੇ।
ਇਹਨਾਂ ਨੂੰ ਇਹਨਾਂ ਨੇ ਕੀ ਕੀਤਾ ਪਹਿਲਾਂ ਆਪਦਾ ਜਵਾਬ ਦੇਣਾ, ਇਹਨਾਂ ਨੇ ਕੀ ਕੀਤਾ? ਅਸੀਂ ਤਾਂ ਕਰੀ ਜਾਂਦੇ ਆ। ਇਹਨਾਂ ਨੇ ਦੱਸੋ ਆਪਦੇ ਪੰਜ ਸਾਲਾਂ ਦੇ ਪਿਛਲੇ 'ਚ ਕੀ ਨਵਾਂ ਕੀਤਾ? ਅਸੀਂ ਨਵਾਂ ਗਿਣ ਕੇ ਗਿਣਾ ਦਿੰਦੇ ਹਾਂ ਕਿੰਨਾ ਕੁਛ ਕੀਤਾ। ਗਿਣਤੀ ਹੈ ਸਾਡੇ ਕੋਲ, ਗਿਣਤੀ ਮੁੱਕ ਜੂ, ਇੰਨਾ ਕੰਮ ਕੀਤੇ ਅਸੀਂ। ਗਰੰਟੀਆਂ ਪੂਰੀਆਂ ਅਸੀਂ ਕਰਦੇ ਹਾਂ, ਬਿਜਲੀ ਫ੍ਰੀ ਅਸੀਂ ਕਰਤੀ, ਕਰੋੜ ਰੁਪਈਆ, ਇੱਕ ਕਰੋੜ ਰੁਪਈਆ ਸਾਡੇ ਫੌਜੀ ਜਵਾਨਾਂ ਨੂੰ ਹੈ, ਉਹਨਾਂ ਨੂੰ ਹੌਸਲਾ ਅਫਜ਼ਾਈ ਦੀ ਸੀਐਮ ਸਾਹਿਬ ਘਰੇ ਦੇ ਕੇ ਆਉਂਦੇ ਨੇ। ਪਲੇਅਰਾਂ ਲਈ ਮਤਲਬ ਖੇਡਾਂ ਵਤਨ ਪੰਜਾਬ ਦੀਆਂ। ਆਹ ਬਜਟ ਆ ਜਿਹੜਾ ਚੌਵੀ ਪੱਚੀ ਵਾਲਾ ਬਜਟ, ਇਹ ਤਾਂ ਬਹੁਤ ਅੱਗੇ ਲੈ ਜਾਣਾ। ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ, ਇਹ ਸਰਬਪੱਖੀ ਵਿਕਾਸ ਵੱਲ ਧਿਆਨ ਦਿੰਦੀ ਹੈ।
ਜਿਹੜੀ ਮਾਲਵਾ ਤੁਸੀਂ ਨਹਿਰ ਦਾ ਜ਼ਿਕਰ ਕੀਤਾ, ਹਾਲਾਂਕਿ ਮੈਂ ਵੀ ਉਸੇ ਖੇਤਰ ਚ ਆਉਣਾ, ਤੁਸੀਂ ਜੀ ਉਸੇ ਇਲਾਕੇ ਚ ਆਉਂਦੇ ਹੈਗੇ ਹੋ, ਵੱਡੀ ਦਿੱਕਤ ਆ ਪਾਣੀ ਦੀ, ਡੂੰਘਾ ਪਾਣੀ ਹੋ ਗਿਆ, ਪਾਣੀ ਨਹੀਂ ਮਿਲਦਾ ਹੈਗਾ, ਤਾਂ ਕਦੋਂ ਤੱਕ ਤਜਵੀਜ਼ ਆ ਉਹ ਜਿਹੜੀ ਸਟਾਰਟ ਹੋ ਜੂਗੀ, ਕਦੋਂ ਤੱਕ ਉਸ ਦਾ ਪ੍ਰੋਗਰਾਮ ਰੱਖਿਆ ਗਿਆ?
ਦੇਖੋ, ਐਤਕੀ ਹੁਣ ਝੋਨਾ ਲੱਗ ਜਾਣਾ, ਆਉਣ ਵਾਲੇ ਝੋਨੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜੂ। ਟਾਈਮ ਲੱਗਦਾ ਕਿ ਇਹਦਾ, ਜੇ ਘਰੇ ਆਪਣੇ ਗਲੀ 'ਚ ਖਾਲੀ ਬਣਾਉ ਉਹਦੇ ਵੀ ਟਾਈਮ ਲੱਗ ਜਾਂਦਾ, ਨਹਿਰ ਆ, ਪਰ ਇੱਕ ਸਾਲ ਦੇ ਵਿੱਚ ਪੂਰਾ ਕੀਤਾ ਜਾਊਗਾ। ਮਿਹਰਬਾਨੀ।
ਇਹ ਸਨ ਵਿਧਾਇਕ ਬਲਕਾਰ ਸਿੱਧੂ ਜੋ ਕਹਿ ਰਿਹਾ ਕਿ ਆਉਣ ਵਾਲੇ ਝੋਨੇ ਦੇ ਸੀਜ਼ਨ ਤੋਂ ਇਸ ਵਾਰ ਤਾਂ ਲੱਗ ਜੂਗਾ, ਉਸ ਤੋਂ ਅਗਲੀ ਵਾਰ ਜਦੋਂ ਝੋਨਾ ਲੱਗਣਾ ਉਸ ਤੋਂ ਪਹਿਲਾਂ ਪਹਿਲਾਂ ਨਹਿਰ ਬਣ ਕੇ ਤਿਆਰ ਹੋਊਗੀ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, living India news, Chandigarh.